ਹਰਜ ਸਿੰਘ ਨਾਮ ਜੋ ਜਿਲ੍ਹਾ ਸਾਹ ਪੰਜਾਬ ਸਿਟੀ ਸਾਹ ਨਲੰਦਰ ਦੇ ਇਹਨਾਂ ਨਿਰਦੇਸ਼ ਤਕਨ ਮੁਤਾਬਕ ਜੋ ਤਿੰਨ ਮੈਂਬਰ ਦੀ ਇੱਕ ਟੀਮ ਡਰਗ ਲਖੋਜਲ ਕਰਨ ਵਾਸਤੇ ਨਿਯੁਕਤ ਕੀਤੀ ਗਈ ਹੈ ਜਿਸ ਦੇ ਤਿੰਨ ਮੈਂਬਰ ਨੇ ਜਿਸ ਦੇ ਵਿੱਚ ਐਡੀਸੀਪੀ ਇਨਵੈਸਟੀਗੇਸ਼ਨ ਐਸਪੀ ਐਂਡ ਡੀਪੀਐਸ ACP ਡਿਟੈਕਟਿਵ ਜਿਵੇਂ ਸੀ ਤਿੰਨੋਂ ਹੀ ਇੱਕ ਮੀਟਿੰਗ ਦੇ ਮੈਂਬਰ ਰਾਜ ਸਿਕਿਉਰਟਮ ਪੇਪਰ ਮਿਲ ਫੈਲਾਗੁਰ ਜ਼ਿਲ੍ਹਾ ਸ਼ਾਹਪੁਰ ਤੋਂ ਆਏ ਜੁਕੇ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸ ਸੀ ਉਹਨਾਂ ਦੇ ਮੋਟੇ ਸਟਾਫ ਨਾਲਾ ਸੀ ਹੁੰਦੇ ਹੈ ਪਰੰਮੇ ਲਗਾਏ ਕਿ ਉਹਨਾਂ ਦਾ ਜੋ ਮੈਨੇਜਰ ਵਗੈਰਾ ਨੇ ਜਾਂ ਉਹਨਾਂ ਦਾ ਸਟਾਫ ਸਾਰਿਆਂ ਦੇ ਅੰਮ੍ਰਿਤਸਰ ਨਾਲ ਜਿਹੜੀ ਫੈਕਟਰੀ ਦੇ ਵਿੱਚ ਜਿਹੜਾ ਸੀ 31 ਮਕਦਮੇ 31 ਕੇਸ ਜਿਹੜੇ ਐਨਡੀਪੀ ਜਿਹੜੇ ਕੀ ਕੇਐਸਜੀਆ ਦੇ ਪਰ ਮਟੀਰੀਅਲ ਮਾਲਮੁਕ ਹੰਧਵਾਸ ਗਿਆ ਉਹ ਅਸੀਂ ਜੋ ਜਿਸ ਦੇ ਅਸੀਂ ਅੰਡਰ ਕੋਰਟ ਤੋਂ ਡਿਸਪੋਜ਼ਲ ਦੇ ਕੋਰਟ ਤੋਂ ਅਟਰ ਲੈ ਕੇ ਹਾਸਲ ਕੀਤੇ ਹੋਏ ਸੀ ਬੱਕ ਬੱਕ ਥਾਣੇ ਵਾਲਿਆਂ ਨੇ ਜੋ ਸਾਰੇ ਥਾਣਿਆਂ ਦੇ ਉਹ ਚੈੱਕਆਉਟ ਕਰਕੇ ਹਰੇ ਥਾਣਿਆਂ ਨੂੰ ਮਾਲ ਨੂੰ ਨਾਲ ਲੈ ਕੇ ਜੋ ਸਪੋਜਨ ਦੇ ਆڈر ਨਾਲ ਲੈ ਕੇ ਉਫਲ ਪੈਪਰ ਮਿਲ ਜਾ ਕੇ ਸੀ ਨੂੰ ਆਪਰ ਗ੍ਰੇਨ ਆਲਾ ਸੀ ਨੂੰ ਜਸਟ ਰਾਈਟ ਦਾ ਜੋ ਟੋਟਲ 31 ਮਕਦਮੇ ਤੇ 53 ਕਿਲੋ 962 ਗ੍ਰਾਮ ਹੀਰੋਇਨ ਓਪੀ ਹੋ ਸਕ 5 ਕਿਜੀ ਹੈ ਔਰ 180 ਟੈਬਲੇਟ ਨੇ ਜੋ ਸਾਰੇ ਜਿਹੜਾ ਉੱਤੇ ਅੱਜ ਜੋ ਸਪੋਜਨ ਕਰਕੇ ਜੀ ਪ੍ਰਾਪਰ मूवी बनाई गई है मूवी बनी है एंड फोटोग्राफी हुई है, सारा मार्केट ट्राई करने के बाद सारी टीम अ